ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਆਪਸ ਵਿੱਚ ਪਾੜ ਪੈ ਗਈ ਬਹੁਤ ਵੱਡੀ, ਜਿਹੜਾ ਕਿ ਕੇਜਰੀਵਾਲ ਨੂੰ ਲੈ ਕੇ ਤਾਂ ਜਿਹੜਾ ਇੱਕ ਇੱਕ ਧਰਨਾ ਲੱਗਿਆ ਜਾਂਦਾ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲਾਇਆ ਦਿੱਤਾ ਜਾਂਦਾ ਵੀ ਇਹ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦੇਵਾਂਗੇ ਅਸੀਂ, ਦਿੱਲੀ ਪੰਜਾਬ ਤੇ ਰਾਜ ਨਹੀਂ ਕਰਨ ਦੇਵਾਂਗੇ। ਜਿਵੇਂ ਅਕਸਰ ਤੁਸੀਂ ਦੇਖਿਆ ਹੀ ਆ, ਜਿਹੜਾ ਕੇਜਰੀਵਾਲ ਆ ਤਾਂ ਇਹ ਉਹਦੇ ਨਾਲ ਹੁੰਦਾ, ਤਾਂ ਸੀਐਮ Bhagwant maan ਕਹਿੰਦਾ ਵੀ ਸਾਡੀ ਦਿੱਲੀਓਂ ਸਰਕਾਰ ਚੱਲਦੀ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਬਾਅਦ ਦੇ ਵਿੱਚ ਵੱਡੇ ਵੱਡੇ ਖੁਲਾਸੇ ਕਰਨ ਜਾ ਰਹੇ ਆ। ਤਾਂ 2 ਕੁ ਮਿੰਟ ਦੀ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਰੌਲਾ ਪੈ ਗਿਆ ਤੇ ਸ਼ਰੇਆਮ ਵੱਡੀ ਬਗਾਵਤ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਕਈ ਸਾਰੇ ਵੱਡੇ ਲੀਡਰ ਅੱਜ ਸ਼ਰੇਆਮ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਗਏ ਨੇ ਔਰ ਉਹਨਾਂ ਨੇ ਸ਼ਰੇਆਮ ਮੀਡੀਆ ਦੇ ਸਾਹਮਣੇ ਆ ਕੇ ਬਗਾਵਤ ਦਾ ਡੰਕਾ ਵਜਾ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਤੇ Bhagwant maan ਤੱਕ ਵੱਡੇ ਦੋਸ਼ ਲਾਏ ਨੇ। ਜਿਹੜੇ ਦੋਸ਼ ਲਾ ਕੇ ਆਮ ਆਦਮੀ ਪਾਰਟੀ ਦੇ ਇਹਨਾਂ ਵੱਡੇ ਆਗੂਆਂ ਨੇ ਬਗਾਵਤ ਕੀਤੀ ਹੈ, ਉਹ ਦੋਸ਼ ਵੱਡੇ ਨੇ ਤੇ ਬਹੁਤ ਗੰਭੀਰ ਨੇ ਔਰ ਲੰਬੇ ਟਾਈਮ ਤੋਂ ਮੀਡੀਆ ਦੇ ਵਿੱਚ ਉਦਾਂ ਦੇ ਦੋਸ਼ਾਂ ਦੀਆਂ ਗੱਲਾਂ ਚੱਲਦੀਆਂ ਆਈਆਂ ਨੇ। ਔਰ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸੂਬਾ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਪ੍ਰੀਤੀ ਮਲਹੋਤਰਾ ਹੈ, ਉਹਨੇ ਆਪਣੇ ਨਾਲ ਦੇ ਹੋਰ ਕਈ ਸਾਰੇ ਆਗੂਆਂ ਨਾਲ ਲੈ ਕੇ ਤੇ ਪਟਿਆਲਾ ਦੇ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੱਡਾ ਧਰਨਾ ਜਿਹੜਾ ਹੈ ਉਹ ਲਗਾ ਦਿੱਤਾ ਹੈ ਸਾਹਮਣੇ ਚੌਂਕ ਦੇ ਵਿੱਚ, ਔਰ ਆਵਾਜ਼ ਉਠਾਈ ਹੈ ਕਿ ਅਸੀਂ ਦਿੱਲੀ ਵਾਲਿਆਂ ਦਾ ਪੰਜਾਬ ਤੇ ਰਾਜ ਨਹੀਂ ਹੋਣ ਦੇਣਾ।
ਹਾਂਜੀ, ਇਹ ਜੋ ਆਮ ਆਦਮੀ ਪਾਰਟੀ ਦੇ ਵਰਕਰ ਆ, ਜੋ ਬਈ ਜਿਹੜਾ ਕਿ ਹੁਣ ਗੱਲ ਕਰੀਏ ਆਪਾਂ ਕੇਜਰੀਵਾਲ ਲਾਲਾ, ਜਿਹਨੂੰ ਕਿ ਦਿੱਲੀ ਤੋਂ ਝਾੜੂ ਉਹਦਾ ਤੀਲਾ ਤੀਲਾ ਕਰਤੀਆਂ, ਉੱਥੋਂ ਤਾਂ ਚੰਗੀ ਤਰ੍ਹਾਂ ਹਰਾਤਾ, ਸਾਰਿਆਂ ਨੂੰ ਪਤਾ। ਤਾਂ ਹੁਣ ਇਹਦੀ ਪੰਜਾਬ ਦੇ ਵਿੱਚ ਇੱਕੋ ਹੀ ਬਸ ਨਜ਼ਰ ਆ ਵੀ ਪੰਜਾਬ 'ਚ ਮੈਂ ਰਾਜ ਕਰਾਂ। ਤਾਂ ਜਿਹੜਾ ਇਹ ਸੀਐਮ Bhagwant maan ਆ, ਇਹ ਖੁਦ ਇੱਕ ਆਪ ਤਾਂ ਇੱਕ ਡੰਮੀ ਬਣ ਚੁੱਕਿਆ। ਕਹਿਣ ਦਾ ਮਤਲਬ ਇੱਕ ਜਿਹੜਾ ਖੋਖਾ ਹੁੰਦਾ, ਜਦੋਂ ਆਪਾਂ ਕਈ ਵਾਰੀ ਮੋਬਾਈਲਾਂ ਵਾਲੀ ਦੁਕਾਨ 'ਚ ਜਾਂਦੇ ਹਾਂ, ਫੋਨ ਤਾਂ ਡੱਬੇ 'ਚ ਪਏ ਹੁੰਦੇ ਅੰਦਰ, ਤਾਂ ਇੱਕ ਡੰਮੀ ਨਹੀਂ ਹੁੰਦੀ ਸਾਈਡ 'ਤੇ ਪਿਆ ਹੁੰਦਾ, ਉਹ ਦੇਖਣ ਵਾਲੇ ਨੂੰ ਐਂ ਲੱਗਦਾ ਕਿਤੇ ਫੋਨ ਪਿਆ। ਤਾਂ ਇਹ ਉਹ ਕੰਮ ਹੋ ਗਿਆ, ਇਹ ਡੰਮੀ ਆਪ ਤੇ ਕਹਿਣ ਦਾ ਮਤਲਬ ਕੇਜਰੀਵਾਲ ਨੂੰ ਮੂਹਰੇ ਕਰਤਾ ਵੀ ਸਾਡੀ ਦਿੱਲੀਓਂ ਸਰਕਾਰ ਚੱਲਦੀ ਹੈ, ਕਈ ਵਾਰ ਵੀ ਕਿਹਾ ਇਹਨੇ ਭਾਸ਼ਣ ਦੇ ਵਿੱਚ। ਤਾਂ ਹੁਣ ਪੰਜਾਬ ਦੇ ਲੋਕਾਂ ਨੇ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਨੇ ਇਹਨਾਂ ਨੂੰ ਇਹ ਕਹਤਾ ਵੀ ਅਸੀਂ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਰਾਜ ਨਹੀਂ ਹੋਣ ਦੇਵਾਂਗੇ। ਆਪਸ ਵਿੱਚ ਬਹੁਤ ਵੱਡੀ ਪਾੜ ਪੈ ਗਈ ਆ। ਤਾਂ ਜਿਹੜਾ ਕੇਜਰੀਵਾਲ ਲਾਲਾ, ਹੁਣ ਸਾਰੇ ਹੀ ਜਾਣਦੇ ਹੋ ਤੁਸੀਂ ਵੀ ਜਦੋਂ ਕਿਤੇ ਭਾਸ਼ਣ ਹੁੰਦਾ ਸੀਐਮ Bhagwant maan ਦਾ ਤੇ ਨਾਲ ਉਹ ਹੁੰਦਾ, ਆਪ ਬਾਅਦ ਦੇ ਵਿੱਚ ਭਾਸ਼ਣ ਦੇਊਗਾ ਤਾਂ ਪਹਿਲਾਂ ਕੇਜਰੀਵਾਲ ਦਾ ਹੋਊਗਾ। ਉਹ ਤੁਹਾਨੂੰ ਪਤਾ ਹੀ ਹੈ ਕੀ ਕਰਦਾ ਹੁੰਦਾ ਪੰਜਾਬ ਹਿੰਦੀ ਦੇ ਵਿੱਚ, ਭਾਈਓ ਔਰ ਬਹਿਨੋ, ਉਹ ਵੀ ਬਸ ਉਹਦਾ ਮੋਦੀ ਵਾਲਾ ਕੰਮ ਉਹਦਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਪੰਜਾਬ ਨੂੰ ਉਜੜਨ ਨਹੀਂ ਦੇਵਾਂਗੇ ਜੀ, ਅਸੀਂ तुम्हारे साथ हैं, आम आदमी पार्टी हूँ जी, जो मैं आप कहोगे वो हम करेंगे। ਤਾਂ ਜੋ ਪੈਨਸ਼ਨਾਂ ਨੂੰ ਲੈ ਕੇ ਵੱਡੇ ਵੱਡੇ ਲੋਕਾਂ ਨਾਲ ਇੱਕ ਗੱਪ ਮਾਰ ਦਿੰਦੇ ਆ ਤੇ ਸਾਡੇ ਵਾਲੇ ਲੋਕ ਫਿਰ ਝਲਸੇ 'ਚ ਆ ਜਾਂਦੇ ਇਹਨਾਂ ਦੇ।
ਬਸ ਇਹਨਾਂ ਦਾ ਹੋਰ ਕੋਈ ਚੱਕਰ ਨਹੀਂ। ਸਾਡੇ ਵਾਲਿਆਂ ਨੂੰ ਆਟਾ ਦਾਲ ਇੱਕ ਵਾਰ ਭਾਸ਼ਣ ਦੇ ਕੇ ਵਗ ਜਾਂਦੇ ਆ, ਤਾਂ ਉਹ ਸਿਰਫ ਅੱਧੇ ਘੰਟੇ ਦੀਆਂ ਗੱਲਾਂ ਸੁਣ ਕੇ ਇਹਨਾਂ ਦੀਆਂ, ਤਾਂ ਸਾਡਾ ਪੰਜਾਬ ਫੇਰ ਮਗਰ ਲੱਗ ਜਾਂਦਾ ਇਹਨਾਂ ਦੇ। ਸਾਡੇ ਵਾਲੇ ਇਕੱਲੇ ਆਟਾ ਦਾਲਾਂ ਜੋਗੇ ਰਹਿ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਅੱਗੇ ਸਾਡੇ ਨਾਲ ਬਣਨਾ ਕੀ ਹੈ, ਅੱਗੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਾਡਾ ਭਵਿੱਖ ਖਰਾਬ ਹੋਈ ਜਾਂਦਾ। ਤੁਸੀਂ ਪਹਿਲੇ ਨੰਬਰ 'ਤੇ ਦੇਖ ਲਓ, ਨਸ਼ਾ ਜਿਹੜਾ ਇਹਨਾਂ ਨੇ ਹੁਣ ਇੱਕ ਯੁੱਧ ਨਸ਼ਾ ਵਿਰੁੱਧ ਚਲਾਇਆ, ਸਾਰਿਆਂ ਨੂੰ ਪਤਾ। ਤੇ ਇਦੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਕਿਉਂ ਨਹੀਂ ਚਲਾਇਆ? 2.75 ਸਾਲ ਹੋ ਗਈ ਸਰਕਾਰ ਆਈ ਨੂੰ ਤਾਂ। ਕਿੱਥੇ ਗਏ ਸੀ ਉਦੋਂ ਸੀਐਮ Bhagwant maan ਤੇ ਇਹ ਕੇਜਰੀਵਾਲ ਲਾਲਾ ਜਿਹੜਾ ਇਹਨਾਂ ਦਾ, ਤਾਂ ਉਦੋਂ ਕਿੱਥੇ ਸੀ ਜਦੋਂ ਇਹ ਪੰਜਾਬ ਜਦੋਂ ਬਣੀ ਬਣੀ ਹੈ ਸਰਕਾਰ, ਪੰਜਾਬ 'ਚ ਸਾਡੇ ਇੱਕ ਦਿਨ 'ਚ ਚਾਰ ਚਾਰ ਨੌਜਵਾਨ ਇੱਕ ਪਿੰਡ 'ਚੋਂ ਚਿੱਟੇ ਨਾਲ ਮੌਤਾਂ ਹੁੰਦੀਆਂ ਸੀ। ਤਾਂ ਹੁਣ ਇਹਨਾਂ ਨੂੰ ਯਾਦ ਆ ਗਿਆ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਈਏ। ਇਹ ਮੁਹਿੰਮ ਕਿਉਂ ਚੱਕੀ ਹੈ, ਕਿਸੇ ਨੂੰ ਪਤਾ? ਇਹ ਇਸ ਕਰਕੇ ਚੱਕੀ ਹੈ ਵੀ ਸਾਡੇ 2 ਸਾਲ ਰਹਿ ਗਏ ਤਾਂ ਕੋਈ ਚੰਗਾ ਕਰ ਲਈਏ, ਕਿਤੇ ਸਾਨੂੰ ਜਮੀ ਪੰਜਾਬ ਦੇ ਲੋਕ ਦਿਲਾਂ 'ਚ ਹੀ, ਵੈਸੇ ਤਾਂ ਨਿਕਲ ਹੀ ਪਏ ਹੈਗੇ ਸਾਰਿਆਂ ਦੇ, ਵੀ ਕਿਤੇ ਜਮੀ ਬੇੜਾ ਬਹਿ ਜੇ, ਕਿਤੇ ਠੱਪ ਹੋ ਜੇ ਕੰਮ ਤੇ ਜਿਵੇਂ ਹੁਣ ਦਿੱਲੀ ਤੋਂ ਹਾਰ ਗਏ, ਪੰਜਾਬ 'ਚ ਵੀ ਹਾਰ ਜਾ। ਜਿਹੜੀ ਹੁਣ ਇਹਨਾਂ ਨੇ ਮੁਹਿੰਮ ਚੱਕੀ ਆ ਵੀ ਯੁੱਧ ਅਸੀਂ ਨਸ਼ਿਆਂ ਵਿਰੁੱਧ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਜੋ ਅੰਮ੍ਰਿਤਪਾਲ ਦੀ ਪਾਰਟੀ ਬਣਨ ਜਾ ਰਹੀ ਹੈ 2027 'ਚ, ਇਹ ਰੋਜ਼ ਖਬਰਾਂ ਸੁਣਦੀ, ਇਹਨਾਂ ਨੂੰ ਪਤਾ ਵੀ ਇੱਕ ਲੋਕਾਂ 'ਚ ਲਹਿਰ ਬਣੀ ਹੋਈ ਆ ਵੀ 2027 'ਚ ਅੰਮ੍ਰਿਤਪਾਲ ਨੂੰ ਲਿਆਉਣਾ। ਇਸ ਕਰਕੇ ਇਹਨੇ ਸੋਚਿਆ ਵੀ ਜੇ ਅੰਮ੍ਰਿਤਪਾਲ ਆਉਂਦਾ ਪੰਜਾਬ 'ਚ ਸਾਨੂੰ ਕੌਣ ਪੁੱਛੂ ਫਿਰ। ਇਸ ਕਰਕੇ ਇਹਨਾਂ ਨੇ ਇਹ ਮੁਹਿੰਮ ਅੰਮ੍ਰਿਤਪਾਲ ਵਾਲੀ ਖੁਦ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ। ਪਹਿਲਾਂ ਕਿੱਥੇ ਸੀ? ਪਹਿਲਾਂ ਇਹ ਦੱਸੋ। ਇਹਨਾਂ ਨੂੰ ਪਤਾ ਵੀ ਸਾਡੇ 2 ਸਾਲ ਰਹਿ ਗਏ, ਕੋਈ ਚੰਗਾ ਕਰ ਲਾਂਗੇ ਤਾਂ ਦੁਬਾਰੇ ਪਾਰਟੀ ਬਣ ਜੂ, ਨਹੀਂ ਤਾਂ ਸਾਡਾ ਜਮਾ ਪੰਜਾਬ 'ਚੋਂ ਜਿਵੇਂ ਚਾਰੇ ਪਾਸੋਂ ਲੋਕਾਂ ਦਾ ਲਾਲਤਾ ਪਾ ਰਹੇ ਇਹਨਾਂ ਨੂੰ ਚਾਰੇ ਪਾਸੋਂ, ਇਹ ਪੰਜਾਬ ਦੇ ਵਿੱਚੋਂ ਬਿਲਕੁਲ ਪਾਰਟੀ ਠੱਪ ਹੋਣ ਜਾ ਰਹੀ ਹੈ। ਤਾਂ ਇਹਨਾਂ ਨੂੰ ਪਤਾ ਸੀ ਵੀ ਕੋਈ ਚੰਗਾ ਕਰ ਲਾਂਗੇ ਤਾਂ ਕੀ ਹੈ, ਲੋਕ ਮਗਰ ਲੱਗ ਜਾਣ। ਸਾਡੇ ਲੋਕ ਹੈਗੇ ਵੀ ਇਹੋ ਜਿਹੇ ਆ, ਮਗਰ ਲੱਗ ਜਾਂਦੇ ਆ ਤੇ ਧੇਜੇ ਜਾਂਦੇ ਆ, ਆਟੇ ਦਾਲਾਂ ਦੇ ਚੱਕਰਾਂ 'ਚ ਹੀ ਫਿਰਦੇ ਰਹਿੰਦੇ ਸਾਡੇ ਪੰਜਾਬ ਦੇ ਲੋਕ ਤਾਂ। ਵੀ ਜਦੋਂ ਇਹ ਭਾਸ਼ਣ ਦੇ ਜਾਂਦੇ, ਇਹਨਾਂ ਨੂੰ ਇਹ ਨਹੀਂ ਪਤਾ। ਪਹਿਲਾਂ ਤਾਂ ਇਹ ਦੇਖ ਲਓ ਤੁਸੀਂ, ਜਿਹੜੇ 2500 ਪੈਨਸ਼ਨ ਕਹੀ ਸੀ, ਆਉਂਦੀ ਹੈ ਕਿਸੇ ਨੂੰ, ਕਿਸੇ ਬਜ਼ੁਰਗ ਨੂੰ ਆਉਂਦੀ ਹੈ ਤਾਂ ਜ਼ਰੂਰ ਦੱਸੋ। ਤੇ ਇੱਕ ਜਿਹੜਾ ਮਹੀਨੇ ਦੇ ਮਹੀਨੇ ਰਸੋਈ ਖਰਚਾ ਬੀਬੀਆਂ ਦੇ ਖਾਤਿਆਂ 'ਚ ਪਾਊਂਗਾ, ਆਉਂਦਾ ਕਿਸੇ ਦੇ? ਆਉਂਦਾ ਹੋਊਗਾ ਤਾਂ ਦੱਸੋ ਭਾਈ ਜ਼ਰੂਰ। ਕੀ ਆ ਕਿਤੇ ਆਉਂਦਾ ਹੋਵੇ ਕਿਸੇ ਦੇ, ਜ਼ਰੂਰ ਦੱਸੋ ਮੈਨੂੰ। ਤੇ ਇਹ ਜਿਹੜੇ ਵਾਅਦੇ ਕਰੇ ਲੋਕਾਂ ਨਾਲ, ਇਹ ਤੁਸੀਂ ਦੱਸੋ ਮਾੜਾ ਜਿਹਾ ਕਮੈਂਟਾਂ ਰਾਹੀਂ ਵੀ ਆਉਂਦਾ ਕਿਸੇ ਕੋਲੇ ਕੁਛ। ਤੇ ਬਾਕੀ ਜਿਹੜੇ ਰਹਿ ਗਏ ਨੌਕਰੀਆਂ, ਨੌਕਰੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀਆਂ ਕੁ ਨੌਕਰੀਆਂ ਦਿੱਤੀਆਂ ਇਹਨੇ। ਕੀ ਕਹਿਣਾ, ਕੋਈ ਆਪਦੇ ਦਮ ਤੇ ਪਹਿਲਾਂ ਕੋਈ ਲੱਗੇ, ਪਹਿਲਾਂ ਪਹਿਲਾਂ ਜਿਹੜੇ ਲੱਗੇ ਲੱਗੇ, ਉਦੋਂ ਬਾਅਦ 'ਚ ਕੋਈ ਨਹੀਂ ਲੱਗਿਆ। ਸਾਡੇ ਤਾਂ ਇੱਧਰ ਫਿਰ ਐਂ ਦੱਸੋ, ਜੇ ਨੌਕਰੀਆਂ ਇੰਨੀਆਂ ਪੰਜਾਬ 'ਚ ਆ, ਸਾਡੇ 12-12 ਪੜ੍ਹ ਕੇ ਐਮਏ ਐਮਏ ਕਰਕੇ ਤਾਂ ਦਿਹਾੜੀਆਂ ਤੇ ਫਿਰਦੇ ਹੈਗੇ, ਦਿਹਾੜੀਆਂ ਤੇ ਫਿਰਦੇ ਮੁੰਡੇ ਕੁੜੀਆਂ, ਦੁਕਾਨਾਂ ਤੇ ਲੱਗੇ ਪਏ ਆ ਮੁੰਡੇ ਕੁੜੀਆਂ, ਕੱਪੜੇ ਵਾਲੀਆਂ ਦੁਕਾਨਾਂ ਤੇ, ਕੋਈ ਪਰਚੂਨ ਵਾਲੀਆਂ ਦੁਕਾਨਾਂ ਤੇ, ਖੇਤਾਂ 'ਚ ਦਿਹਾੜੀਆਂ ਕਰਦੇ ਆ ਕੁੜੀਆਂ ਮੁੰਡੇ। ਤਾਂ ਫਿਰ ਜੇ ਨੌਕਰੀਆਂ ਇੰਨੀਆਂ ਹੀ ਆ ਤੇ ਫਿਰ ਦਿਹਾੜੀਆਂ ਤੇ ਕਿਵੇਂ ਫਿਰਦੇ ਆ ਉਹ? 12 ਪੜ੍ਹ ਪੜ੍ਹ, ਐਮਏ ਕਰ ਕਰਕੇ ਤਾਂ ਇਹ ਪੰਜਾਬ ਬਾਹਰ ਕਿਉਂ ਜਾਂਦੇ ਸਾਡੇ ਮੁੰਡੇ ਕੁੜੀਆਂ? ਜਦੋਂ ਪੰਜਾਬ 'ਚ ਰੁਜ਼ਗਾਰ ਹੀ ਹੈ ਨਹੀਂ ਤਾਂ ਬਾਹਰ ਹੀ ਜਾਣਗੇ। ਤਾਂ ਇਹ ਸਿਰਫ ਸਾਰਾ ਕੁਝ ਇਹਨਾਂ ਦਾ ਝੂਠਾ ਹੁੰਦਾ। ਸਾਡੇ ਲੋਕ ਜਿਹੜੇ ਜਦੋਂ ਇਹ ਭਾਸ਼ਣ ਦਿੰਦੇ ਆ, ਉਦੋਂ ਇਹ ਧਿਆਨ ਖਿੱਚ ਲੈਂਦੇ ਆ ਲੋਕਾਂ ਦਾ। ਧਿਆਨ ਕਿਵੇਂ ਖਿੱਚਦੇ ਆ? ਉਦੋਂ ਸਿਰਫ ਇਹਨਾਂ ਨੇ ਇਹੀ ਕਹਿਣਾ ਹੁੰਦਾ, ਜਿਹੜੇ ਗੱਪ ਰੋਜ਼ ਵਾਲੇ ਮਾਰਨੇ ਹੁੰਦੇ ਆ, ਜੇ ਕਰ ਦਾਂਗੇ ਜੀ ਅਸੀਂ ਉਹ ਕਰ ਦਾਂਗੇ। ਜਿਵੇਂ ਸੀਐਮ Bhagwant Maan ਕਹਿੰਦਾ, ਮੈਂ ਤੁਹਾਡਾ ਪੁੱਤਰ ਆ ਜੀ, ਮੈਂ ਪੰਜਾਬ ਦਾ ਪੁੱਤਰ ਆ, ਤੁਹਾਡੇ ਨਾਲ ਖੜ੍ਹਾ ਗਾ। ਤਾਂ ਹੁਣ ਕਿਸਾਨਾਂ ਨੂੰ ਲੱਗ ਹੀ ਗਿਆ ਪਤਾ। ਜਦੋਂ ਆਹ ਸ਼ੰਭੂ ਤੇ ਖਨੌਰੀ ਬਾਰਡਰ ਇਹਨਾਂ ਨੇ ਟਰਾਲੀਆਂ, ਸਿਲੰਡਰ, ਪੱਖੇ ਪੁੱਖੇ ਸਾਰਾ ਕੁਝ ਖਿਲਾਰਤਾ ਜੀ, ਪਤਾ ਹੀ ਨਹੀਂ ਕਿੱਥੇ ਕਿੱਥੇ ਸੁੱਟਤਾ ਸਮਾਨ, ਤੇ ਸ਼ੰਭੂ ਤੇ ਖਨੌਰੀ ਬਾਰਡਰ ਉੱਥੋਂ ਸਾਫ਼ ਕਰ ਦਿੱਤਾ ਗਿਆ। ਜਿਹੜੇ ਉੱਥੇ ਧਰਨਾ ਲਾ ਕੇ ਬੈਠੇ ਸੀ ਪੱਕੇ ਤੌਰ 'ਤੇ ਕਿਸਾਨ, ਇੱਕੋ ਦਮ ਘੱਟੋ ਘੱਟ 30,000 ਦੀ ਗਿਣਤੀ 'ਚ ਪੰਜਾਬ ਪੁਲਿਸ ਜਾਂਦੀ ਹੈ, ਇੱਕੋ ਦਮ ਧਾਵਾ ਬੋਲਦੀ ਆ, ਤਾਂ ਉੱਥੋਂ ਗ੍ਰਿਫਤਾਰ ਕਰਕੇ 80-80 ਸਾਲ ਦੀਆਂ ਬਜ਼ੁਰਗ ਜਿਹੜੀਆਂ ਮਾਤਾ, ਬਜ਼ੁਰਗ ਬੰਦੇ ਜਿੰਨੇ ਵੀ ਸੀ ਸਾਰਿਆਂ ਨੂੰ, ਬੁੜੀਆਂ ਬੰਦਿਆਂ ਨੂੰ, 80-80 ਸਾਲਾਂ ਦਿਆਂ ਨੂੰ ਜੇਲ੍ਹਾਂ ਦਿਖਾਤੀਆਂ। ਨਹੀਂ ਦਿਖਾਈਆਂ ਤਾਂ ਦੱਸੋ। ਕਿਸਾਨ ਆਗੂ ਸਰਬਨ ਸਿੰਘ ਪੰਧੇਰ ਤੇ ਜੋ ਇੱਕ ਜਗਜੀਤ ਸਿੰਘ ਡੱਲੇਵਾਲ, ਇਹਨਾਂ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ, ਜਿਹੜੇ ਵਿੱਚ ਹੋਰ ਸੀ ਕਿਸਾਨ ਸਾਰਿਆਂ ਨੂੰ। ਤੇ ਬਾਕੀ ਜਿਹੜੀਆਂ ਡਾਂਗਾਂ ਜਿਹੜੀਆਂ ਮਾਰ ਰਹੇ ਆ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ। ਨਾ ਇਹ ਮਹਿਲਾਵਾਂ ਦੇਖਦੇ, ਨਾ ਬਜ਼ੁਰਗ ਦੇਖਦੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਕਿਹਦੇ ਕਹਿਣ 'ਤੇ ਹੁੰਦਾ? ਸੀਐਮ Bhagwant Maan ਦੇ ਕਹਿਣ 'ਤੇ। ਚੰਡੀਗੜ੍ਹ 'ਚ ਇੱਕ ਧਰਨਾ ਲੱਗਿਆ ਸੀ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਉਹ ਰੋਸ ਜਤਾ ਰਹੇ ਸੀ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ, ਜਿਵੇਂ ਸਾਡੇ ਜੋ ਸਿੱਖ ਪੰਥ, ਜਿਵੇਂ ਸਾਡੇ ਇੱਕ ਲਹਿਰ ਬਣੀ ਹੋਈ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢੋ ਜੀ, ਜਿਵੇਂ ਬਾਬਾ ਰਾਜਾ ਰਾਜ ਸਿੰਘ, ਉੱਥੇ ਧਰਨਾ ਲੱਗਿਆ ਸੀ, ਉੱਥੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਅੱਥਰੂ ਗੈਸ ਦੇ ਗੋਲੇ ਡੇਗ ਤੇ ਉੱਥੇ ਡਾਂਗਾਂ ਮਾਰੀਆਂ ਗਈਆਂ ਸਿੰਘਾਂ ਦੇ। ਸਰਕਾਰ ਚਾਹੇ ਪੰਜਾਬ ਦੀ ਰਹੀ ਹੈ, ਚਾਹੇ ਸੈਂਟਰ ਦੀ ਰਹੀ ਹੈ, ਤੇ ਸਿੱਖਾਂ ਨਾਲ ਧੱਕੇ ਹੁੰਦੇ ਆਏ ਹੁਣ ਤੱਕ, ਇਹ ਸੱਚ ਆ। ਤਾਂ ਹੁਣ ਜਿਹੜੇ ਇਹਨਾਂ ਦੀ ਪਾਰਟੀ ਦੇ, ਖੁਦ ਇਹਨਾਂ ਦੀ ਪਾਰਟੀ ਦੇ ਆਪਦੇ ਵਰਕਰ ਹੀ ਇਹਨਾਂ ਦੇ ਖਿਲਾਫ ਧਰਨਾ ਲਾ ਰਹੇ। ਜੇ ਚੰਗੀ ਪਾਰਟੀ ਹੁੰਦੀ, ਉਹ ਕਿਉਂ ਲਾਉਂਦੇ ਭਾਈ? ਉਹ ਕਹਿੰਦੇ ਵੀ ਕੇਜਰੀਵਾਲ ਜਿਹੜਾ ਦਿੱਲੀ ਵਾਲਾ ਲਾਲਾ, ਉੱਥੋਂ ਤਾਂ ਉਹਨਾਂ ਨੇ ਮਾਰੀ ਲੱਤ ਇਹਦੇ, ਤੀਲਾ ਤੀਲਾ ਕਰਤੀਆਂ ਦਿੱਲੀ ਵਾਲਿਆਂ ਇਹਦੇ ਕੇਜਰੀਵਾਲ ਦੀਆਂ। ਤਾਂ ਜਿਹੜਾ ਝਾੜੂ ਲੈ ਕੇ ਘੁੰਮਦਾ ਸੀ, ਵੀ ਝਾੜੂ ਦਾ ਨਿਸ਼ਾਨ ਕਿਉਂ ਰੱਖਿਆ ਤੁਹਾਨੂੰ ਪਤਾ? ਝਾੜੂ ਦਾ ਨਿਸ਼ਾਨ ਇੱਕੋ ਹੀ ਸੀਗਾ ਇਹਨਾਂ ਨੇ ਵੀ ਅਸੀਂ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਨਾਮ ਇਹਨਾਂ ਨੇ ਚੁਣਿਆ ਗਾ ਵੀ ਅਸੀਂ ਆਮ ਵਰਕਰ ਆ ਜੀ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ, ਮੈਂ ਆਮ ਆਦਮੀ ਪਾਰਟੀ ਆ ਜੀ। ਉਹ ਪਾ ਕੇ ਗੰਦੇ ਜਿਹੇ ਲੀੜੇ, ਤੁਹਾਡੇ ਪਤਾ ਹੀ ਹੈ ਸਾਰਿਆਂ ਨੂੰ, ਆ ਜਾਂਦਾ ਕੇਜਰੀਵਾਲ ਤੇ ਹਿੰਦੀ 'ਚ ਲੱਗ ਜਾਂਦਾ ਬੋਲਣ। Bhagwant Maan ਖੜ੍ਹਾ ਹੁੰਦਾ ਖੁੰਝੇ 'ਤੇ ਤੇ ਆਪ ਲੱਗ ਜਾਂਦਾ, "हाँ जी, हम ये करेंगे, हम वो करेंगे, आपके साथ हैं, तो ये आपके खातों में इतने इतने पैसे डला देंगे, आपको महीने के महीने 1000 ਰੁਪਈਆ ਪੈਸੇ ਦੇਂਗੇ।" ਉਹ ਸਾਰਿਆਂ ਨੂੰ ਪਤਾ ਮਿਲ ਹੀ ਜਾਂਦਾ, ਸਾਰੇ ਲੈ ਕੇ ਆਉਂਦੇ ਹੋਣਗੇ ਮੈਨੂੰ ਲੱਗਦਾ ਕਢਾ ਕੇ। ਤਾਂ ਇਹ ਸਾਰਾ ਸਿਰਫ ਝੂਠ ਹੁੰਦਾ। ਇਹ ਸਾਡੇ ਲੋਕ ਇੱਕ ਝਲਸੇ 'ਚ ਆਉਂਦੇ ਆ। ਤਾਂ ਹੁਣ ਤੁਸੀਂ ਇਹ ਜੋ ਬਾਈ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਇੱਕ ਤੁਸੀਂ ਦੇਖਿਆ ਹੀ ਆ, ਜਿਹੜਾ ਇੱਕ ਕਾਲਾ ਨਾਗ ਸੱਪ ਜਿਹਨੂੰ ਕਹਿ ਦਈਏ ਆਪਾਂ ਪੰਜਾਬੀ 'ਚ, ਉਹ ਕੇਜਰੀਵਾਲ ਵਾਲਾ, ਤਾਂ ਉਹ ਤੁਸੀਂ ਦੇਖਿਆ ਹੀ ਆ। ਹੁਣ ਉੱਧਰੋਂ ਤਾਂ ਇਹ ਦਿੱਲੀ ਵਾਲਿਆਂ ਨੇ ਕੱਢਤਾ, ਉਹਦੀ ਨਜ਼ਰ ਹੁਣ ਪੰਜਾਬ 'ਚ ਆ, ਪੰਜਾਬ ਦੇ ਵਿੱਚ ਵੜਨ ਨੂੰ ਫਿਰਦਾ, 1.5 ਫੁੱਟ ਦਾ ਬੰਦਾ ਸਿਰਫ। ਤੇ ਇਹ ਜਿਹੜਾ ਸਾਡਾ ਮੁੱਖ ਮੰਤਰੀ ਜਿਹੜਾ ਕਹਿੰਦਾ ਰੋਬੋਟ ਦੀ ਮੋਹਰ, ਜਿੱਥੇ ਚੱਕ ਕੇ ਉਹਨੂੰ ਲਾ ਦਿਓ, ਡੰਮੀ ਬਣਿਆ ਹੋਇਆ ਇੱਕ।
ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਤਾ ਮੈਂ ਵੀ ਡੰਮੀ ਸਿਰਫ ਇੱਕ ਖੋਖਾ ਹੁੰਦਾ, ਜੇ ਕਿਸੇ ਨੂੰ ਨਹੀਂ ਵੀ ਪਤਾ ਮੈਂ ਦੱਸਦਾ ਵੀ ਖੋਖਾ ਹੁੰਦਾ ਡੰਮੀ ਇੱਕ, ਜਿਹਦੇ ਵਿੱਚ ਕੁਝ ਨਹੀਂ ਹੁੰਦਾ, ਫੋਟੋ ਹੁੰਦੀ ਉਹਦੇ ਉੱਤੇ, ਹੋਰ ਕੁਝ ਨਹੀਂ ਹੁੰਦਾ ਵਿੱਚ ਉਹਦੇ। ਫੋਨ ਤਾਂ ਸਾਈਡ 'ਤੇ ਰੱਖੇ ਪਏ ਹੁੰਦੇ ਕਈ ਵਾਰ ਤੁਸੀਂ ਮੋਬਾਈਲਾਂ ਦੀ ਦੁਕਾਨਾਂ 'ਚ ਜਾਂਦੇ ਹੋ। ਤਾਂ ਇਹ ਡੰਮੀ ਬਣ ਚੁੱਕਿਆ। ਪਹਿਲਾਂ ਰਬੜ ਦੀ ਮੋਹਰ ਸੀ, ਹੁਣ ਇੱਕ ਨਵਾਂ ਨਾਮ ਦਿੱਤਾ ਇਹਨੂੰ ਡੰਮੀ। ਤਾਂ ਜੀ ਠੀਕ ਆ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।